ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjabi story mail ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦਾ ਆਪਣਾ ਨਾਵਲ ਧੂੜ ਭਰਿਆ ਚੰਨ ਦਾ ਭਾਗ ਦੂਜਾ ਲੈ ਕੇ ਹਾਜ਼ਰ ਹਾਂ। ਉਮੀਦ ਆ ਤੁਹਾਨੂੰ ਇਹ ਭਾਗ ਵਧੀਆ ਲੱਗੇਗਾ। ਆਓ ਆਪਾਂ ਸ਼ੁਰੂ ਕਰਦੇ ਹਾਂ। ਕੁਝ ਚਿਰ ਮਗਰੋਂ ਪਿੰਡ ਦੀਆਂ ਕੁਝ ਔਰਤਾਂ ਇਕੱਠੇ ਹੋ ਕੇ ਉਹਨਾਂ ਦੇ ਘਰ ਆ ਗਈਆਂ ਸੀ। ਆ ਕੇ ਬੈਠਕ ਵਿੱਚ ਬੈਠ ਗਈਆਂ। ਰਾਣੀ ਨੂੰ ਗੱਲ ਦਾ ਅੰਦਾਜ਼ਾ ਤਾਂ ਸੀ, ਪਰ ਉਹ ਚੁੱਪ ਹੀ ਬੈਠੀ ਰਹੀ। ਹਾਂਜੀ ਚਾਚੀ ਜੀ, ਕਿਵੇਂ ਆਉਣਾ ਹੋਇਆ? ਪੁੱਤ ਰਾਣੀ, ਖਬਰ ਹੀ ਸੁਣੀ ਸੀ ਉੜਦੀ। ਕੀ ਗੱਲ ਚਾਚੀ? ਕੁੜੇ ਕਹਿੰਦੇ ਫਰੋਜ਼ ਦੀ ਕੁੜੀ ਨੂੰ ਜਿਹੜੇ ਪ੍ਰਾਹੁਣੇ ਨੇ ਦੇਖਣ ਆਉਣਾ ਸੀ, ਉਹਦਾ ਐਕਸੀਡੈਂਟ ਹੋ ਗਿਆ। ਨਹੀਂ, ਉਹ ਤਾਂ ਮਾੜਾ ਮੋਟਾ ਜਿਹਾ। ਤੇ ਚੁੱਪ ਹੋ ਗਈ। ਰਾਣੀ ਨੇ ਫਰੋਜ਼ ਵੱਲ ਦੇਖਿਆ ਤੇ ਫਰੋਜ਼ ਬੋਲ ਪਈ, ਨਹੀਂ ਇੰਜ ਦੀ ਗੱਲ ਨਹੀਂ, ਉਹ ਤਾਂ ਅੱਛਾ ਮੈਨੂੰ ਤਾਂ ਬਿਮਲਾ ਤਾਈ ਦੀ ਨੂੰਹ ਕਹਿੰਦੀ ਸੀ, ਮੁੰਡਾ ਖੌਰੇ ਮੁੱਕ ਹੀ। ਕਹਿੰਦੀ ਚੁੱਪ ਹੋ ਗਈ। ਮਾੜੇ ਭਾਗ ਕੁੜੀ ਦੇ। ਫਰੋਜ਼ ਭੜਕ ਗਈ, ਚਾਚੀ ਇਹ ਤੈਨੂੰ ਕਿਹਨੇ ਦੱਸਿਆ? ਐਵੇਂ ਇੰਨੀਆਂ ਗੱਲਾਂ ਕਰਨ ਦੀ ਕੀ ਲੋੜ ਕਿਸੇ ਦੀ ਧੀ ਭੈਣ ਬਾਰੇ, ਕੁਝ ਸੋਚ ਕੇ ਬੋਲੀਦਾ। ਨਹੀਂ ਮੈਂ ਕੀ ਕਹਿ ਦਿੱਤਾ ਕੁੜੇ, ਸੱਚ ਹੀ ਦੱਸਿਆ। ਜਿਸ ਦੇ ਜਵਾਨ ਮੁੰਡੇ ਦੇ ਸਾਕ ਤੋਂ ਪਹਿਲਾਂ ਜਾਨ ਨਿਕਲ ਗਈ, ਉਹਨਾਂ ਲਈ ਤਾਂ ਕੁਲੱਛਣੀ ਹੋਈ ਤੇਰੀ ਧੀ। ਫਰੋਜ਼ ਤਾਂ ਚੁੱਪ ਹੋ ਕੇ ਰਹਿ ਗਈ। ਚਾਚੀ ਤੇ ਉਸ ਨਾਲ ਆਈਆਂ ਔਰਤਾਂ ਘੁਸਰ-ਫੁਸਰ ਕਰਨ ਲੱਗ ਗਈਆਂ। ਨਾਲ ਦੇ ਕਮਰੇ ਵਿੱਚ ਹੀ ਸ਼ਾਨ ਤੇ ਦਲੇਰ ਸੀ ਜੋ ਇਹ ਗੱਲਾਂ ਸੁਣ ਰਹੀਆਂ ਸੀ। ਦਲੇਰ ਸ਼ਾਨ ਦੇ ਰੋਕਦੇ ਰੋਕਦੇ ਵੀ ਉਸ ਕਮਰੇ ਵਿੱਚ ਚਲੇ ਗਈ। ਕੀ ਗੱਲ ਹੋ ਗਈ? ਮੈਂ ਕੁਲੱਛਣੀ ਕਿਵੇਂ ਹੋ ਗਈ? ਮੇਰੀ ਕੀ ਗਲਤੀ ਇਸ ਵਿੱਚ? ਜੋ ਗੱਡੀ ਸਹੀ ਨਾ ਚਲਾ ਸਕਿਆ ਤੇ ਐਕਸੀਡੈਂਟ ਕਰਵਾ ਬੈਠਾ, ਉਸ ਦਾ ਕੋਈ ਕਸੂਰ ਨਹੀਂ। ਤੇ ਮੈਂ ਘਰ ਬੈਠੀ ਜਿਸ ਨੂੰ ਨਾ ਕੋਈ ਥੂਹ ਨਾ ਪਤਾ, ਉਹ ਕੁਲੱਛਣੀ ਲੱਗ ਰਹੀ ਹੈ ਤੁਹਾਨੂੰ? ਉਸਨੇ ਸਾਰੀਆਂ ਬੀਬੀਆਂ ਵੱਲ ਦੇਖਦੇ ਕਿਹਾ, ਮਾਫ ਕਰਨਾ, ਜਿਸ ਹਿਸਾਬ ਨਾਲ ਤੇ ਉਮਰ ਤੁਹਾਡੀ, ਉਸ ਹਿਸਾਬ ਨਾਲ ਮੱਤ ਨਹੀਂ ਲੱਗਦੀ। ਹਾਏ ਹਾਏ ਨੀ ਰਾਣੀ, ਅਸੀਂ ਬੇਇੱਜ਼ਤੀ ਕਰਵਾਉਣ ਆਏ ਹਾਂ ਤੇਰੇ ਘਰ। ਇਸ ਕੁੜੀ ਨੂੰ ਤਾਂ ਭੋਰਾ ਅਕਲ ਨਹੀਂ। ਨੀ ਕੁੜੀ ਫਰੋਜ਼, ਤੂੰ ਕੋਈ ਮੱਤ ਨਾ ਦਿੱਤੀ ਧੀ ਨੂੰ? ਮਾਫ ਕਰਨਾ ਚਾਚੀ ਜੀ, ਬੱਚੇ ਆ, ਇਸ ਵੱਲੋਂ ਮੈਂ ਮਾਫੀ ਮੰਗਦੀ ਹਾਂ ਤੁਹਾਡੇ ਤੋਂ। ਤੇ ਹੱਥ ਜੋੜ ਫਰੋਜ਼ ਖਲੋ ਗਈ। ਉਸ ਦੇ ਹੱਥ ਫੜਦੇ ਦਲੇਰ ਨੇ ਕਿਹਾ, ਮਾਂ ਤੁਹਾਡੀ ਕੀ ਗਲਤੀ, ਤੁਸੀਂ ਕਿਉਂ ਮਾਫੀ ਮੰਗੋ? ਚਾਚੀ ਨੇ ਗੁੱਸੇ ਨਾਲ ਲਾਲ ਪੀਂਦੇ ਹੁੰਦੇ ਕਿਹਾ, ਨਿਰਾ ਹੁਸਨ ਕੰਮ ਨਹੀਂ ਆਉਣਾ, ਪੂਰਾ ਅਕਲ ਵੀ ਸਿੱਖ ਧੀਏ। ਸਹੁਰੇ ਘਰ ਛਿੱਤਰਾਂ ਵਿੱਚ ਰਹਿਣਾ ਪੈਂਦਾ ਜੋ ਅਕਲ ਘੱਟ ਹੋਵੇ। ਦਲੇਰ ਨੂੰ ਬਹੁਤ ਗੁੱਸਾ ਆ ਗਿਆ ਤੇ ਕੁਝ ਕਹਿਣ ਲਈ ਜਿਵੇਂ ਉਹ ਅੱਗੇ ਵਧੀ, ਫਰੋਜ਼ ਨੇ ਉਸ ਨੂੰ ਖਿੱਚ ਕਮਰੇ ਵਿੱਚ ਲੈ ਗਈ। ਚਾਚੀ ਤੇ ਹੋਰ ਔਰਤਾਂ ਉੱਠ ਖੜ ਗਈਆਂ। ਅਸੀਂ ਤਾਂ ਆਪਣੇ ਸਮਝ ਕੇ ਆਏ ਸੀ ਰਾਣੀ, ਨਹੀਂ ਤਾਂ ਦਹਲੀਜ਼ ਨਾ ਲੰਘਦੇ। ਸੋਚਿਆ ਕੋਈ ਉਪਾਅ ਛਪਾ ਕਰ ਲੈਂਦੇ ਫਰੋਜ਼ ਦੀ ਧੀ ਦਾ, ਪਰ ਉਹ ਤਾਂ ਮੌਫਟ ਹੀ ਚੰਗੀ ਆ। ਚੰਗਾ ਹੋਇਆ ਜੋ ਵੀ ਹੋਇਆ, ਮੁੰਡਾ ਐਕਸੀਡੈਂਟ ਤੋਂ ਬਚ ਜਾਵੇ, ਭਲਾ ਇਹੋ ਜਿਹੀ ਨਾਰ ਪੱਲੇ ਪੈ ਜਾਂਦੀ ਤਾਂ ਜਿਉਂ ਦਾ ਤਿਉਂ ਮਰਦਾ ਰਹਿੰਦਾ। ਕਹਿੰਦੇ ਉਹ ਬਾਹਰ ਨੂੰ ਤੁਰ ਪਈਆਂ। ਉਹਨਾਂ ਦੇ ਜਾਣ ਮਗਰੋਂ ਘਰ ਦਾ ਮਾਹੌਲ ਮਾਯੂਸ ਹੋ ਗਿਆ ਸੀ। ਅੱਜ ਦੇਰ ਹੋਣ ਕਾਰਨ ਵਾਪਸ ਤਾਂ ਜਾਇਆ ਨਹੀਂ ਸੀ ਜਾ ਸਕਦਾ, ਇਸ ਲਈ ਇੱਕ ਰਾਤ ਹੋਰ ਠਹਿਰਨਾ ਹੀ ਪੈਣਾ ਸੀ। ਰਾਤ ਰੋਟੀ ਤਾਂ ਕਿਸੇ ਨੂੰ ਨਹੀਂ ਚੰਗੀ ਲੱਗ ਰਹੀ। ਚਾਚੀ ਤੇ ਸ਼ਰੀਕਾਂ ਦੀਆਂ ਗੱਲਾਂ ਫਰੋਜ਼ ਦੇ ਕੰਨਾਂ ਨੂੰ ਬੋਲਾ ਕਰ ਰਹੀਆਂ ਸੀ।
ਮੁਲਕ ਰਾਜ ਨੇ ਦੇਖਦੇ ਕਿਹਾ, ਕੋਈ ਫਿਕਰ ਨਾ ਕਰ ਭੈਣ ਜੀ, ਕੁਝ ਨਹੀਂ ਹੁੰਦਾ, ਕੋਈ ਹੋਰ ਸਾਕ ਟੱਕਰ ਜਾਊ। ਬੁਝੀ ਹੋਈ ਫਰੋਜ ਨੇ ਹੱਥ ਆਸਮਾਨ ਵੱਲ ਚੁੱਕਦੇ ਕਿਹਾ, ਉਹ ਮਾਲਕ ਹੀ ਜਾਣੇ। ਕੋਈ ਨਾ, ਫਿਕਰ ਨਾ ਕਰ, ਸਭ ਠੀਕ ਹੋਊ। ਭੈਣ ਜੀ, ਉਪਾਅ ਵੀ ਕਰਵਾ ਲੈਣਾ ਕੋਈ। ਕੋਲ ਬੈਠੀ ਰਾਣੀ ਬੋਲੀ, ਹਾਂ ਸਾਡੇ ਪਿੰਡ ਇੱਕ ਸਿਆਣਾ ਪੰਡਤ ਆ, ਉਸਨੇ ਹੀ ਟੇਵਾ ਬਣਾਇਆ ਮੇਰੇ ਸਾਰੇ ਬੱਚਿਆਂ ਦਾ, ਉਸ ਤੋਂ ਹੀ ਪੁੱਛ ਲੈਣਾ ਮੈਂ। ਹਾਂਜੀ ਦੱਸਦੇ ਹੁੰਦੇ ਤੁਸੀਂ ਭੈਣ ਜੀ, ਸ਼ਾਨ ਦਾ ਵੀ ਟੇਵਾ ਖੁਲਵਾ ਕੇ ਦੇਖਣਾ ਉਸ ਤੋਂ। ਹਾਂ ਗਈ ਤਾਂ ਦਿਖਾ ਦੇਵਾਂਗੀ, ਤੁਸੀਂ ਜਨਮ ਤਰੀਕ ਤੇ ਸਮਾਂ ਦੱਸ ਦੇਣਾ। ਇਹੋ ਗੱਲਾਂ ਕਰਦੀਆਂ ਵਿਹੜੇ ਵਿੱਚ ਡਾਹੇ ਮੰਜਿਆਂ ਤੇ ਉਹ ਲੇਟ ਗਈ। ਸਾਰੇ ਸੋ ਗਏ ਸੀ ਪਰ ਫਰੋਜ ਨੂੰ ਨੀਂਦ ਨਹੀਂ ਸੀ ਆ ਰਹੀ। ਤਾਰਿਆਂ ਦੀ ਛੱਜ ਇੱਕ ਪਾਸੇ ਤੋਂ ਦੂਜੇ ਪਾਸੇ ਆ ਗਈ ਸੀ ਪਰ ਫਰੋਜ ਨੂੰ ਨੀਂਦ ਨਹੀਂ ਸੀ ਆਈ ਤੇ ਬੇਚੈਨ ਪਈ ਉਹ ਚਾਚੀ ਦੀਆਂ ਗੱਲਾਂ ਬਾਰੇ ਸੋਚ ਰਹੀ ਸੀ। ਕੋਈ ਚਿਤਾਵਾਂ ਸਮਾਜ ਨੇ ਖੁਦ ਬਣਾ ਲਈਆਂ ਨੇ, ਜਿਨ੍ਹਾਂ ਨੂੰ ਬਣਾ ਕੇ ਫਿਰ ਉਸ ਨੂੰ ਖਤਮ ਕਰਨ ਦੇ ਹਥਿਆਰ ਨਾ ਬਣ ਸਕੇ। ਵਹਿਮ ਢਕੋਸਲੇ ਵੀ ਉਹਨਾਂ ਵਿੱਚੋਂ ਹੀ ਨੇ। ਉਸ ਰਾਤ ਫਰੋਜ ਨੂੰ ਨੀਂਦ ਨਾ ਆਈ ਤੇ ਉਸ ਰਾਤ ਦੀ ਜਾਗ ਹੁਣ ਉਸਦੇ ਜੀਵਨ ਵਿੱਚੋਂ ਜਾਨਲੇਵਾ ਸਫ਼ਰ ਬਣ ਚੁੱਕੀ ਸੀ। ਉਹ ਉਸ ਦਿਨ ਮੁਲਕ ਰਾਜ ਦੇ ਘਰ ਤਾਂ ਸਿਰਫ ਦਲੇਰ ਨੂੰ ਲੈ ਕੇ ਨਹੀਂ ਪਰਤੀ ਸੀ, ਸਗੋਂ ਉਸ ਦੇ ਨਾਲ ਬਹੁਤ ਕੁਝ ਨਵਾਂ ਇੱਕ ਬਰੂ ਵਾਂਗ ਨਾਲ ਲਮਕਾਇਆ ਸੀ। ਦਲੇਰ ਦਾ ਨਾਮ ਨਾਲ ਇਹ ਘਟਨਾ ਜੋ ਸੱਚ ਸੀ ਦੇ ਨਾਲ ਕਈ ਹੋਰ ਅਫਵਾਹਾਂ ਜੋੜ ਦਿੱਤੀਆਂ ਗਈਆਂ ਸੀ। ਫਰੋਜ ਜਿਸ ਦੇ ਰੂਪ ਦੇ ਚਰਚੇ ਤੇ ਲਿਆਕਤ ਕਾਰਨ ਉਸ ਨੂੰ ਕਈ ਰਿਸ਼ਤਿਆਂ ਦੀ ਦੱਸ ਪੈਂਦੀ ਸੀ, ਹੁਣ ਕੋਈ ਵੀ ਉਸ ਦੇ ਰਿਸ਼ਤੇ ਦੀ ਗੱਲ ਨਹੀਂ ਸੀ ਕਰਦਾ ਤੇ ਹਰ ਕੋਈ ਇਹ ਕਹਿੰਦਾ ਸੀ ਕਿ ਉਹ ਮਨਹੂਸ ਆ। ਜਿੱਥੇ ਇਸ ਦੇ ਰਿਸ਼ਤੇ ਦੀ ਗੱਲ ਹੁੰਦੀ ਆ, ਉੱਥੇ ਲੋਕਾਂ ਦੇ ਘਰਾਂ ਵਿੱਚ ਨੁਕਸਾਨ ਹੋਣੇ ਸ਼ੁਰੂ ਹੋ ਜਾਂਦੇ ਨੇ। ਦਲੇਰ ਦੀ ਛੋਟੀ ਭੈਣ ਪਵਨ ਦੀ ਵੀ ਵਿਆਹ ਦੀ ਉਮਰ ਹੋ ਗਈ ਸੀ ਤੇ ਫਰੋਜ ਦੀ ਚਿੰਤਾ ਦਿਨ ਬ ਦਿਨ ਵੱਧ ਰਹੀ ਸੀ। ਅੱਜ ਸ਼ਾਮ ਜਦੋਂ ਸਾਰੇ ਚਾਹ ਪੀ ਰਹੇ ਸੀ ਤਾਂ ਫਰੋਜ ਨੇ ਕਿਸੇ ਤਰਾਸ਼ੀ ਹੋਈ ਮੂਰਤੀ ਵਾਂਗ ਦਿਸਦੇ ਦਲੇਰ ਦੇ ਚਿਹਰੇ ਨੂੰ ਨਿਹਾਰਦੇ ਅੱਖਾਂ ਭਰਦੇ ਕਿਹਾ, ਹੁਸਨ ਹੱਸੇ ਤੇ ਕਿਸਮਤ ਰੋਏ ਤੇ ਅੱਖਾਂ ਭਰ ਲਈਆਂ। ਮਾਂ ਤੂੰ ਕਿਉਂ ਚਿੰਤਾ ਕਰਦੀ ਰਹਿੰਦੀ ਹਮੇਸ਼ਾ? ਦਲੇਰ ਨੇ ਕਈ ਭਾਵ ਆਪਣੇ ਅੰਦਰ ਦਬਦੇ ਕਿਹਾ, ਤੂੰ ਸਮਝ ਨਹੀਂ ਸਕਦੀ, ਜਿਸ ਦੇ ਸਿਰ ਤੇ ਦੋ ਧੀਆਂ ਦੀ ਪੰਡ ਹੋਵੇ ਤੇ ਇੱਕ ਦੇ ਨਾਂ ਨੂੰ ਸਮਾਜ ਦਾ ਡੰਗ ਲੱਗ ਰਿਹਾ ਹੋਵੇ, ਉਸ ਨੂੰ ਕੁੜੇ ਕਿੱਥੇ ਚੈਨ? ਮਾਂ ਉਹ ਜੋ ਗੱਲਾਂ ਕਰਦੀ ਉਸ ਤੇ ਤੈਨੂੰ ਯਕੀਨ ਆ? ਕੁੜੇ ਮੈਨੂੰ ਯਕੀਨ ਹੋਵੇ ਨਾ ਹੋਵੇ ਉਸ ਨਾਲ ਕੀ ਫਰਕ ਪੈਂਦਾ? ਮੈਨੂੰ ਤਾਂ ਪੈਂਦਾ ਮਾਂ। ਦਲੇਰ ਦੀ ਗੱਲ ਵੱਲ ਫਰੋਜ ਨੇ ਕਈ ਧਿਆਨ ਨਾ ਦਿੱਤਾ ਤੇ ਬੋਲਦੀ ਰਹੀ, ਦੇਖ ਮੈਂ ਤੈਨੂੰ ਇਹ ਨਹੀਂ ਕਹਿੰਦੀ ਕਿ ਤੂੰ ਗਲਤ ਕਹਿਨੀ ਆ, ਪਰ ਜੋ ਕਹਿਨੀ ਆ ਕਰਦੀ ਆ ਉਹ ਚੰਗੀਆਂ ਕੁੜੀਆਂ ਨੂੰ ਸ਼ੋਭਾ ਨਹੀਂ ਦਿੰਦਾ। ਦੁਨੀਆ ਉਸ ਤਰ੍ਹਾਂ ਨਹੀਂ ਦੇਖਣਾ ਚਾਹੁੰਦੀ ਕੁੜੀਆਂ ਨੂੰ, ਥੋੜਾ ਡਰ ਕੇ ਗੱਲ ਕਰਿਆ ਕਰ, ਤੈਨੂੰ ਤਾਂ ਲੋਕਾਂ ਨੇ ਸ਼ਰਾਪ ਹੀ ਦੇ ਦਿੱਤਾ। ਦਲੇਰ ਨੂੰ ਗੁੱਸਾ ਆ ਰਿਹਾ ਸੀ ਪਰ ਫਿਰ ਵੀ ਉਹ ਆਪਣੀ ਮਾਂ ਨੂੰ ਦੇਖਦੀ ਚੁੱਪ ਸੀ ਤੇ ਸੁਣ ਰਹੀ ਸੀ। ਇੰਨੇ ਨੂੰ ਤਾਈ ਨਿੰਮੀ ਆ ਗਈ। ਹਾਂ ਭੈਣ ਫਰੋਜ਼, ਕੀ ਕਰਦੀ ਕੁੜੇ? ਬੂਹਾ ਲੰਘਦੀ ਨੇ ਕਿਹਾ। ਕੁਛ ਨਹੀਂ ਦੀਦੀ, ਪੈਰੀਂ ਪੈਨੀ ਆ। ਆ ਜਾਓ ਬੈਠੋ ਮੰਜੇ ਤੇ। ਹੱਥ ਮਾਰਦੀ ਨੇ ਕਿਹਾ। ਕਿਵੇਂ ਆਉਣਾ ਹੋਇਆ ਇੰਨੇ ਦਿਨਾਂ ਬਾਅਦ?
ਤਾਈ ਨਿੰਮੀ ਬੈਠ ਗਈ। ਤੇਰੇ ਵੱਲ ਹੀ ਆਈ ਸੀ ਤੇ ਅੱਖਾਂ ਦਲੇਰ ਤੇ ਪਵਨ ਵੱਲ ਘੁਮਾਉਂਦੇ ਹੱਸ ਪਈ। ਜਾ ਕੁੜੇ ਤਾਈ, ਆਪਣੇ ਲਈ ਚਾਹ ਪਾਣੀ ਲੈ ਕੇ ਆਓ। ਨਾ ਫਰੋਜ਼, ਚਾਹ ਪਾਣੀ ਦੀ ਕੋਈ ਲੋੜ ਨਹੀਂ, ਮੈਂ ਤਾਂ ਤੇਰੀ ਕੁੜੀ ਦਾ ਰਿਸ਼ਤਾ ਲੈ ਕੇ ਆਈ ਹਾਂ। ਰਿਸ਼ਤਾ? ਆਹੋ ਰਿਸ਼ਤਾ, ਕਹਿੰਦੀ ਨਿੰਮੀ ਹੱਸ ਪਈ। ਫਰੋਜ਼ ਦਾ ਚਿਹਰਾ ਖਿਲ ਗਿਆ। ਉਸਦੇ ਚਿਹਰੇ ਤੇ ਵੱਡੀ ਸਾਰੀ ਮੁਸਕਾਨ ਫੈਲ ਗਈ। ਸ਼ੁਕਰ ਆ ਰੱਬ ਦਾ, ਇੱਕ ਕਰਮਾਂ ਵਾਲਾ ਦਿਨ ਚੜ੍ਹਿਆ। ਮੈਨੂੰ ਬੜੀ ਫਿਕਰ ਸੀ ਦਲੇਰ ਦੀ, ਤੁਹਾਨੂੰ ਤਾਂ ਪਤਾ ਹੀ ਆ। ਐ ਸੁਣ ਦਲੇਰ ਉੱਠ ਅੰਦਰ ਨੂੰ ਤੁਰ ਪਈ। ਉਸ ਵੱਲ ਦੇਖਦੀ ਫਰੋਜ਼ ਨੇ ਕਿਹਾ, ਸ਼ਰਮਾ ਗਈ ਲੱਗਦੀ। ਨਿੰਮੀ ਨੇ ਹੱਸਦੇ ਕਿਹਾ, ਹਾਂ ਕੋਈ ਰਿਸ਼ਤਾ ਇਸ ਨੂੰ ਵੀ ਆ ਹੀ ਜਾਊ। ਮਤਲਬ? ਮਤਲਬ ਹੁਣ ਮੈਂ ਕੀ ਦੱਸਾਂ, ਤੂੰ ਕਿਹੜਾ ਨਹੀਂ ਜਾਣਦੀ। ਦਲੇਰ ਦਾ ਰਿਸ਼ਤਾ ਔਖਾ, ਮੈਂ ਤਾਂ ਪਵਨ ਦੀ ਗੱਲ ਕਰਦੀ ਸੀ। ਮੇਰੇ ਵੀਰ ਦਾ ਮੁੰਡਾ ਸਰਕਾਰੀ ਮਾਸਟਰ ਆ, ਚੰਗੀ ਤਨਖਾਹ ਕਹਿੰਦੇ, ਬਸ ਕੁੜੀ ਘਰ ਸੰਭਾਲਣ ਵਾਲੀ ਤੇ ਆਗਿਆਕਾਰ ਚਾਹੀਦੀ। ਮੇਰਾ ਧਿਆਨ ਤੇਰੇ ਘਰ ਗਿਆ, ਚਾਹੀਦਾ ਵੀ ਕੁਛ ਨਹੀਂ, ਦੇਖਣਾ ਇਹ ਕੁੜੀ ਪਸੰਦ ਆ ਗਈ ਤਾਂ ਚੁੰਨੀ ਚੜਾਵਾ ਕਰ ਲੈ ਜਾਣਗੇ। ਫਿਰੋਜ਼ ਹੈਰਾਨ ਹੋ ਕੇ ਉਸ ਵੱਲ ਦੇਖ ਰਹੀ ਸੀ। ਪਰ ਦੀਦੀ ਵੱਡੀ ਨੂੰ ਛੱਡ ਛੋਟੀ ਕਿਵੇਂ? ਮੇਰਾ ਮਤਲਬ ਤੁਸੀਂ ਦਲੇਰ ਦੀ ਗੱਲ ਕਰ ਲੈਂਦੇ। ਨਿੰਮੀ ਨੇ ਮੂੰਹ ਬਣਾਉਂਦੀ ਕਿਹਾ, ਵੀਰ ਦਾ ਸਵਾ ਲੱਖ ਉਹੀ ਆ, ਬਾਕੀ ਤੂੰ ਆਪ ਸਿਆਣੀ। ਪਰ ਰਿਸ਼ਤੇ ਤਾਂ ਬਹੁਤੇ ਨੇ, ਪਰ ਧਿਆਨ ਮੇਰਾ ਪਵਨ ਵੱਲ ਗਿਆ। ਫਿਰ ਬਾਰ੍ਹਵੀਂ ਇਸਨੇ ਕੀਤੀ ਆ, ਅੱਗੇ ਮਾਸਟਰੀ ਦੀ ਡਿਗਰੀ ਕਹਿੰਦੇ ਸੀ ਆਪ ਕਰਵਾ ਲੈਣੀ। ਪਵਨ ਨੇ ਚਾਹ ਲਿਆ ਅੱਗੇ ਧਰ ਦਿੱਤੀ। ਨਿੰਮੀ ਨੇ ਚਾਹ ਦਾ ਘੁੱਟ ਭਰਦੇ ਕਿਹਾ, ਸੋਚ ਕੇ ਕੱਲ ਤੱਕ ਦੱਸ ਦੇ, ਰਿਸ਼ਤਾ ਛੱਡਣ ਵਾਲਾ ਨਹੀਂ। ਫਰੋਜ਼ ਹੱਕੀ ਬੱਕੀ ਉਸ ਵੱਲ ਦੇਖਣ ਲੱਗ ਗਈ। ਚੰਨੇ ਦੇ ਜਾਣ ਮਗਰੋਂ ਆਪਣਾ ਸਿਰ ਫੜ ਬੈਠੀ ਫਰੋਜ਼ ਲਈ ਦਲੇਰ ਪਾਣੀ ਲੈ ਕੇ ਆ ਗਈ। ਉਸ ਨੂੰ ਉਸ ਧੱਕੇ ਦਾ ਅੰਦਾਜ਼ਾ ਸੀ ਜੋ ਨਵਾਂ ਜਿਹਾ ਉਸਦੇ ਦਿਲ ਨੂੰ ਲੱਗਾ ਸੀ, ਤੇ ਇਹ ਵੀ ਪਤਾ ਸੀ ਕਿ ਇਸ ਦੀ ਵਜ੍ਹਾ ਦੂਰ ਕਰਨਾ ਔਖਾ ਤੇ ਮੱਲ ਮਚੀ ਹੋਂਦ ਨਹੀਂ ਲੱਭ ਪਾ ਰਹੀ। ਲੈ ਮਾਂ ਪਾਣੀ ਪੀ, ਦਲੇਰ ਨੇ ਗਲਾਸ ਅੱਗੇ ਕਰਦੇ ਕਿਹਾ। ਫਰੋਜ਼ ਨੇ ਦਲੇਰ ਵੱਲ ਦੇਖਿਆ। ਨਹੀਂ ਪਾਣੀ ਨਹੀਂ, ਕਹਿੰਦੇ ਨੇ ਹੱਥ ਨਾਲ ਪਾਣੀ ਦੂਜੇ ਪਾਸੇ ਨੂੰ ਧੱਕਾ ਦਿੱਤਾ। ਪਰੇਸ਼ਾਨ ਕਿਉਂ ਹੁੰਨੀ ਆ ਮਾਂ? ਦਲੇਰ ਨੇ ਗੋਦੀ ਵਿੱਚ ਸਿਰ ਰੱਖਦੇ ਕਿਹਾ। ਫਰੋਜ਼ ਦੇ ਹੰਝੂ ਤਿਰਪ ਕਰਦੀ ਗੋਦੀ ਵਿੱਚ ਪਈ ਦਲੇਰ ਦੇ ਚਿਹਰੇ ਤੇ ਡਿੱਗ ਪਏ। ਦਲੇਰ ਦਾ ਜਿਵੇਂ ਦਿਲ ਕੰਬ ਗਿਆ। ਮਾਂ ਮੈਂ ਤੈਨੂੰ ਸਦਾ ਹੀ ਪਰੇਸ਼ਾਨ ਕਰਦੀ ਹਾਂ ਨਾ? ਚਿਹਰੇ ਤੇ ਮੁਸਕਾਨ ਲਿਆਉਂਦੇ ਦਲੇਰ ਦਾ ਸਿਰ ਪਲੋਸਦੀ ਫਰੋਜ਼ ਨੇ ਨਾਂਹ ਵਿੱਚ ਸਿਰ ਹਿਲਾਇਆ। ਫਿਰ ਇੰਜ ਦੁਖੀ ਪਰੇਸ਼ਾਨ ਕਿਉਂ ਹੁੰਨੀ ਆ ਤੂੰ? ਕਿ ਤੈਨੂੰ ਯਕੀਨ ਨਹੀਂ ਆਪਣੀ ਧੀ ਤੇ? ਯਕੀਨ ਦੀ ਗੱਲ ਕਿੱਥੇ ਆ ਧੀ, ਤੈਨੂੰ ਇਸ ਦੁਨੀਆਦਾਰੀ ਦੀ ਸਮਝ ਨਹੀਂ ਅਜੇ। ਇਸ ਵਿੱਚ ਬਹੁਤ ਵਲਵਲੇ, ਫਰੇਬ, ਰਿਵਾਜ, ਬੰਦਿਸ਼ਾਂ ਤੇ ਬਹੁਤ ਕੁਝ ਨੇ। ਫਿਰ ਔਰਤ ਜਿਸ ਨੂੰ ਸਮਾਜ ਕੋਈ ਕੌੜਾ ਖਿਤਾਬ ਦੇ ਦੇਵੇ, ਉਸਦੇ ਜੀਵਨੇ ਦੀ ਮਿਠਾਸ ਉਹ ਅਜਗਰ ਬਣ ਨਿਗਲ ਜਾਂਦਾ ਹੈ। ਕਹਿੰਦੇ ਫਰੋਜ਼ ਖੁਦ ਨੂੰ ਸੰਭਾਲ ਨਾ ਪਾਈ ਤੇ ਫੁੱਟ ਪਈ। ਦਲੇਰ ਉਸ ਦੀ ਗੋਦੀ ਤੋਂ ਉੱਠ ਗਈ। ਮਾਂ, ਮਾਂ, ਚੁੱਪ ਕਰ, ਤੈਨੂੰ ਰੱਬ ਦਾ ਵਾਸਤਾ, ਤੇਰੇ ਪੁੱਤ ਦਾ ਵਾਸਤਾ, ਤੇਰੀ ਧੀ ਦਾ ਵਾਸਤਾ। ਜੇਕਰ ਤੂੰ ਇੰਝ ਹੀ ਰੋਂਦੀ ਰਹੀ ਤਾਂ ਮੁੱਕ ਜਾਏਂਗੀ, ਫਿਰ ਸਾਡਾ ਧਿਆਨ ਕੌਣ ਰੱਖੇਗਾ? ਫਰੋਜ਼ ਨੂੰ ਰੋਂਦੇ ਦੇਖ ਪਵਨ ਵੀ ਆ ਗਈ ਤੇ ਆਪਣੀ ਮਾਂ ਨੂੰ ਚੁੱਪ ਕਰਵਾਉਣ ਲੱਗ ਗਈ।
ਤਿੰਨੋਂ ਜਿਵੇਂ ਸਮੇਂ ਦੇ ਉਸ ਭਾਰੀਪਨ ਨੂੰ ਸਮਝ ਰਹੀਆਂ ਸੀ ਤੇ ਉਸ ਘੜੀ ਦਲੇਰ ਉਸ ਸਮੇਂ ਨੂੰ ਕੂਸ ਰਹੀ ਸੀ ਜਦੋਂ ਉਹ ਮਾਮੇ ਘਰ ਗਈ ਸੀ ਤੇ ਉਸ ਦਾ ਕੋਈ ਰਿਸ਼ਤਾ ਆਇਆ ਸੀ। ਦਲੇਰ ਨੂੰ ਇਸ ਗੱਲ ਦੀ ਵੀ ਸਮਝ ਸੀ ਕਿ ਜੋ ਰਿਸ਼ਤਾ ਪਵਨ ਲਈ ਆ ਰਿਹਾ ਉਹ ਮਾੜਾ ਨਹੀਂ। ਮੁੰਡਾ ਸਰਕਾਰੀ ਮਾਸਟਰ ਆ ਤੇ ਉਹ ਪਵਨ ਨੂੰ ਅੱਗੇ ਮਾਸਟਰੀ ਦੀ ਡਿਗਰੀ ਵੀ ਕਰਵਾ ਦੇਣਗੇ, ਉਹ ਵੀ ਆਪਣੇ ਪੈਰਾਂ ਸਿਰ ਹੋ ਜਾਏਗੀ। ਪਰ ਫਿਰੋਜ਼ ਬਿਲਕੁਲ ਵੀ ਨਹੀਂ ਮੰਨ ਰਹੀ ਸੀ। ਦਲੇਰ ਨੇ ਉਸ ਨੂੰ ਕਈ ਵਾਰ ਕਿਹਾ ਸੀ ਕਿ ਉਸ ਨੂੰ ਕੋਈ ਇਤਰਾਜ਼ ਨਹੀਂ ਜੇਕਰ ਪਵਨ ਦਾ ਵਿਆਹ ਪਹਿਲਾਂ ਹੋ ਜਾਂਦਾ ਹੈ। ਜਦੋਂ ਫਿਰੋਜ਼ ਨਾ ਮੰਨੀ ਤਾਂ ਹੁਣ ਦਲੇਰ ਨੇ ਆਪਣੇ ਮਾਮੇ ਮੁਲਕ ਰਾਜ ਨੂੰ ਫੋਨ ਕਰ ਬੁਲਾ ਲਿਆ ਸੀ। ਰਾਤ ਤੱਕ ਆਪਣੀ ਗੱਡੀ ਤੇ ਹੀ ਮੁਲਕ ਰਾਜ ਤੇ ਰਾਣੀ ਆ ਗਏ ਸੀ। ਰਾਤ ਦੀ ਰੋਟੀ ਤਿਆਰ ਕੀਤੀ ਗਈ ਤੇ ਬੈਠ ਕੇ ਸਾਰਿਆਂ ਨੇ ਰੋਟੀ ਖਾਧੀ। ਦਲੇਰ ਨੇ ਆਪਣੇ ਮਾਮਾ ਮਾਮੀ ਵੱਲ ਦੇਖਦੇ ਗੱਲ ਛੇੜ ਦਿੱਤੀ, ਪਰ ਦਲੇਰ ਨੂੰ ਖਿੱਚ ਕੇ ਬੋਲਦੀ ਫਿਰੋਜ਼ ਨੇ ਚੁੱਪ ਕਰਵਾ ਦਿੱਤਾ। ਤੈਨੂੰ ਕੁਝ ਸਮਝ ਨਹੀਂ, ਤੂੰ ਚੁੱਪ ਕਰ ਦਲੇਰ। ਭੈਣ ਜੀ, ਦਲੇਰ ਦੀ ਗੱਲ ਸਹੀ ਆ, ਮੁਲਕ ਰਾਜ ਨੇ ਕਿਹਾ। ਕੀ ਸਹੀ ਆ? ਇਸ ਨੇ ਰਹਿੰਦੀ ਰਹਿ ਜਾਣਾ, ਅਗਲਿਆਂ ਪਹਿਲਾਂ ਹੀ ਕੁਝ ਬਣਾ ਰੱਖਿਆ, ਜੇ ਹੁਣ ਇੰਜ ਹੋ ਗਿਆ ਤਾਂ ਕਈ ਹੋਰ ਗੱਲਾਂ ਜੁੜ ਜਾਣੀਆਂ। ਹੁਣ ਦਲੇਰ ਨੂੰ ਬਹੁਤ ਗੁੱਸਾ ਆ ਰਿਹਾ ਸੀ। ਉਸਨੇ ਫਿਰੋਜ਼ ਵੱਲ ਦੇਖਦੇ ਕਿਹਾ, ਉਹਨਾਂ ਦੀਆਂ ਗੱਲਾਂ ਦਾ ਮੇਰੇ ਤੇ ਕੋਈ ਅਸਰ ਨਹੀਂ ਹੁੰਦਾ, ਪਰ ਜਦੋਂ ਤੂੰ ਇੰਜ ਵਾਰ-ਵਾਰ ਤੜਫਦੀ ਆਂ ਤਾਂ ਬੁਰਾ ਲੱਗਦਾ ਮੈਨੂੰ। ਚੁੱਪ ਕਰ, ਫਿਰੋਜ਼ ਫਿਰ ਬੋਲੀ। ਨਾ ਚੁੱਪ ਮੈਂ ਪੂਰੀ ਗੱਲ ਕਰਕੇ ਹੀ ਕਰੂੰ। ਤੂੰ ਦਸ ਬਾਰਾਂ ਜਮਾਤਾਂ ਕਰਾ ਤੂੰ ਪਵਨ ਨੂੰ ਘਰ ਬਿਠਾ ਲਿਆ। ਮੈਂ ਤੈਨੂੰ ਕਹਿੰਦੀ ਆਂ ਅੱਗੇ ਪੜ੍ਹਨਾ, ਤੂੰ ਕਹਿੰਦੀ ਪੈਸੇ ਹੈ ਨਹੀਂ, ਕਦੇ ਕੁੜੀਆਂ ਜ਼ਿਆਦਾ ਨਹੀਂ ਪੜ੍ਹਦੀਆਂ। ਤੂੰ ਨਹੀਂ ਪੜ੍ਹੀ, ਤੇਰੇ ਘਰਦਿਆਂ ਕੋਈ ਕੰਮ ਵੀ ਨਹੀਂ ਸਿਖਾਇਆ ਤੈਨੂੰ। ਸਾਡੇ ਪਿਓ ਦੇ ਮਰਨ ਤੋਂ ਬਾਅਦ ਰੋਟੀ ਤੱਕ ਕਮਾ ਕੇ ਨਹੀਂ ਖਵਾ ਸਕਦੀ ਸੀ ਤੂੰ ਸਾਨੂੰ। ਕਦੇ ਮਾਮੇ ਕੋਲੋਂ ਮੰਗ, ਕਦੇ ਤਾਏ ਕੋਲੋਂ। ਦੇਖ ਤੇ ਬੜਾ ਕੁਝ ਹੁਣ ਤੱਕ ਤੈਨੂੰ ਸਦਾ ਥੱਲੇ ਲੱਗਦੀ ਦੇਖਿਆ ਮੈਂ ਨਾਨਕੇ ਦਾਦਕਿਆਂ ਦੇ। ਉਹ ਸਾਡੇ ਨਾਲ ਨਾ ਦੋਹਰਾ। ਜੇਕਰ ਉਸ ਨੂੰ ਕੋਈ ਪੜ੍ਹਾਉਣ ਲਿਖਾਉਣ ਵਾਲਾ ਘਰ ਮਿਲ ਰਿਹਾ ਤਾਂ ਤੋਰ ਉਸ ਨੂੰ ਮਾਂ। ਦੁਨੀਆ ਨੇ ਤਾਂ ਅੱਜ ਹੋਰ ਤੇ ਕੱਲ ਕੁਝ ਹੋਰ ਲੱਭ ਲੈਣਾ ਕਹਿਣ ਨੂੰ। ਉਸ ਦੀ ਗੱਲ ਸੁਣ ਫਿਰੋਜ਼ ਅਵਾਕ ਜਿਹੀ ਹੋ ਉਸ ਵੱਲ ਦੇਖ ਰਹੀ ਸੀ। ਉਸ ਕੋਲ ਦਲੇਰ ਦੀ ਕਿਸੇ ਗੱਲ ਲਈ ਕੋਈ ਜਵਾਬ ਨਹੀਂ ਸੀ। ਰਾਣੀ ਨੂੰ ਦਲੇਰ ਦੀਆਂ ਕੌੜੀਆਂ ਤੇ ਸੱਚੀਆਂ ਗੱਲਾਂ ਪਸੰਦ ਨਹੀਂ ਸੀ ਆ ਰਹੀਆਂ। ਉਸਨੇ ਵਿੱਚ ਬੋਲਦੇ ਕਿਹਾ, ਤਾਂ ਹੀ ਦਲੇਰ, ਤਾਂ ਹੀ ਤੈਨੂੰ ਕੋਈ ਰਿਸ਼ਤਾ ਨਹੀਂ ਚੜ੍ਹਦਾ, ਤੇਰੀ ਜਾਂ ਜੁਆਨ ਹੀ ਬੜੀ। ਤੈਨੂੰ ਤਾਂ ਗੱਲ ਕਰਨ ਦਾ ਕੋਈ ਪਤਾ ਨਹੀਂ, ਸਾਡੀ ਬੇਇੱਜ਼ਤੀ ਕਰਨ ਸੱਦਿਆ ਸਾਨੂੰ। ਨਾ ਮਾਮੀ ਜੀ, ਕੋਈ ਬੇਇੱਜ਼ਤੀ ਕਰਨ ਵਾਲੀ ਗੱਲ ਨਹੀਂ ਕਹੀ ਮੈਂ। ਮਾਫ਼ ਕਰਨਾ ਜੇ ਤੁਹਾਨੂੰ ਬੁਰਾ ਲੱਗਿਆ। ਤੁਸੀਂ ਪਲੀਜ਼ ਮਾਂ ਨੂੰ ਸਮਝਾਓ, ਮੈਂ ਅੱਗੇ ਪੜ੍ਹ ਲਿਖ ਕੇ ਕੁਝ ਬਣਨਾ, ਮੈਨੂੰ ਥੋੜਾ ਸਮਾਂ ਤਾਂ ਦੇਵੋ ਤੇ ਪਵਨ ਦਾ ਘਰ ਆਇਆ ਰਿਸ਼ਤਾ ਨਾ ਮੋੜੇ। ਜੋ ਜਵਾਨ ਸੱਚ ਬੋਲਿਆ ਕਰਦੀ ਉਹ ਬਦਤਮੀਜ਼ ਕਰਾਰ ਦੇ ਦਿੱਤੀ ਜਾਂਦੀ ਆ। ਸੱਚ ਬੋਲਦੀ, ਵਿਰੋਧ ਕਰਦੀ, ਚੀਖਦੀ, ਹੱਕ ਮੰਗਦੀ ਜਵਾਨ, ਤੇ ਜੋ ਜਵਾਨ ਹੱਕ ਤੇ ਅਧਿਕਾਰ ਲਈ ਲੜਦੀ, ਥਿਰਕਦੀ ਨਹੀਂ, ਡਰਦੀ ਨਹੀਂ ਤੇ ਡਟੀ ਰਹਿੰਦੀ ਆ, ਉਸ ਨੂੰ ਕਦੇ ਭਾਰੀ ਕੀਮਤ ਚੁਕਾਉਣੀ ਪੈਂਦੀ ਆ, ਕਈ ਰਿਸ਼ਤੇ ਗਵਾਉਣੇ ਪੈਂਦੇ ਹਨ। ਰਾਣੀ ਨੂੰ ਦਲੇਰ ਦੀ ਗੱਲ ਦਾ ਬਹੁਤ ਬੁਰਾ ਲੱਗਾ ਸੀ ਤੇ ਉਸ ਦੀ ਮਾਫੀ ਨੇ ਵੀ ਉਸ ਨੂੰ ਕੋਈ ਠੰਡ ਨਹੀਂ ਸੀ ਪਾਈ। ਫਿਰੋਜ਼ ਹੁਣ ਗੱਲ ਠੰਡੀ ਕਰਨਾ ਚਾਹੁੰਦੀ ਸੀ। ਉਹ ਨਹੀਂ ਚਾਹੁੰਦੀ ਸੀ ਕਿ ਦਲੇਰ ਹੁਣ ਆਪਣੇ ਨਾਨਕਿਆਂ ਵਿੱਚ ਵੀ ਬੁਰੀ ਬਣੇ। ਠੀਕ ਆ, ਜਿਵੇਂ ਮੁਲਕ ਰਾਜ ਵੀਰ ਕਹੇ, ਆਪਾਂ ਪਵਨ ਨੂੰ ਹੀ ਦਿਖਾ ਦਿੰਨੇ ਆ। ਠੀਕ ਫੈਸਲਾ ਲਿਆ ਭੈਣ ਜੀ, ਇੱਕ ਕਮਅਕਲ ਵਾਸਤੇ ਦੂਜੀ ਬੱਚੀ ਦੀ ਜ਼ਿੰਦਗੀ ਥੋੜੀ ਖਰਾਬ ਕਰਨੀ ਆ।
ਦਲੇਰ ਵੱਲ ਘੂਰਦੀ ਰਾਣੀ ਨੇ ਕਿਹਾ। ਦਲੇਰ ਦੇ ਚਿਹਰੇ ਤੇ ਫਰੋਜ਼ ਦੀ ਹਾਂ ਨਾਲ ਸੰਤੁਸ਼ਟੀ ਆ ਗਈ ਸੀ। ਉਸਨੇ ਕੋਈ ਪਰਵਾਹ ਨਾ ਕੀਤੀ ਕਿ ਰਾਣੀ ਮੰਮੀ ਕੀ ਕਹਿ ਰਹੀ ਆ। ਠੀਕ ਆ ਮਾਂ, ਚਾਚੀ ਨਿੰਮੀ ਨੂੰ ਫੋਨ ਕਰਕੇ ਕਹਿ ਦੇ ਫਿਰ ਕੱਲ ਦਾ ਹੈ। ਇੰਨੀ ਜਲਦੀ ਕੀ ਆ ਦਲੇਰ? ਫਰੋਜ਼ ਨੇ ਉਸ ਵੱਲ ਤੱਕਦੇ ਕਿਹਾ। ਮਾਂ, ਮਾਮਾ ਮਾਮੀ ਹੁਣ ਤਾਂ ਇੱਥੇ ਹੀ ਨੇ, ਫਿਰ ਦੇਰ ਕਿਉਂ ਕਰਨੀ? ਦਲੇਰ ਨੂੰ ਫਰੋਜ਼ ਤੇ ਯਕੀਨ ਨਹੀਂ ਸੀ। ਉਸ ਨੂੰ ਪਤਾ ਸੀ ਕਿ ਉਹ ਰਾਤ ਭਰ ਸੋਚਦੀ ਰਹੇਗੀ ਤੇ ਸਵੇਰੇ ਫੇਰ ਆਪਣਾ ਫੈਸਲਾ ਬਦਲ ਲਵੇਗੀ। ਉਸਨੇ ਫੋਨ ਨਿੰਮੀ ਨੂੰ ਲਗਾ ਦਿੱਤਾ ਸੀ। ਹਾਂ ਨਿੰਮੀ ਭੈਣ, ਫਰੋਜ਼ ਬੋਲਦੀ। ਹਾਂਜੀ ਦੀਦੀ, ਕੀ ਹਾਲ? ਚੰਗੇ ਹਾਲ। ਮੈਂ ਕਹਿੰਦੀ ਸੀ ਮੇਰਾ ਵੀਰ ਆਇਆ ਸੀ ਤੇ ਅਸੀਂ ਸਲਾਹ ਕੀਤੀ ਰਿਸ਼ਤੇ ਬਾਰੇ ਜੋ ਤੁਸੀਂ ਦੱਸਿਆ ਸੀ। ਵੀਰ ਇੱਥੇ ਹੀ ਆ, ਜੇ ਕੁੜੀ ਕੱਲ ਝਾਤੀ ਮਰਵਾ ਦੇਮੋ। ਅੱਛਾ, ਇਹ ਚੰਗਾ ਫੈਸਲਾ ਲਿਆ। ਵਧੀਆ ਰਿਸ਼ਤਾ, ਕੁੜੀ ਚੰਗੇ ਘਰ ਚਲੀ ਜਾਵੇ ਤਾਂ ਉਸ ਦਾ ਭਵਿੱਖ ਬਣ ਜਾਂਦਾ ਹੈ। ਕੋਈ ਨਾ, ਹੁਣੇ ਪੁੱਛ ਲੈਣੀ ਆ ਮੈਂ, ਜੇ ਕੱਲ ਆ ਜਾ। ਆਪਣੀ ਗੱਡੀ ਸੁੱਖ ਨਾਲ ਮੁਸ਼ਕਿਲ ਤਾਂ ਕੋਈ ਨਹੀਂ ਉਹਨਾਂ ਨੂੰ। ਫਿਰ ਵੀ ਦੱਸਦੀ ਹਾਂ ਪੁੱਛ ਕੇ ਤੁਹਾਨੂੰ। ਆਹੋ ਠੀਕ ਆ, ਫਿਰ ਦੱਸ ਦੇ ਪੁੱਛ ਕੇ। ਕਹਿ ਫਰੋਜ਼ ਨੇ ਫੋਨ ਬੰਦ ਕਰ ਦਿੱਤਾ। ਫਰੋਜ਼ ਆਪਣੇ ਭਰਾ ਨਾਲ ਤੇ ਭਾਬੀ ਨਾਲ ਗੱਲ ਕਰਨ ਲੱਗ ਗਈ ਸੀ ਤੇ ਦਲੇਰ ਅੰਦਰ ਪਵਨ ਨੂੰ ਦੇਖਣ ਲਈ ਚਲੀ ਗਈ ਸੀ, ਜੋ ਕਮਰੇ ਵਿੱਚ ਬੈਠੀ ਰੋ ਰਹੀ ਸੀ। ਉਸ ਨੂੰ ਦੇਖ ਦਲੇਰ ਘਬਰਾ ਗਈ। ਕੀ ਹੋਇਆ ਤੈਨੂੰ? ਪਵਨ ਕੁਛ ਨਾ ਬੋਲੀ ਤੇ ਹੌਂਕੇ ਲੈ ਰੋਣ ਲੱਗ ਗਈ। ਦੇਖ ਪਵਨ, ਮੈਨੂੰ ਹਾਰਟ ਅਟੈਕ ਨਾ ਕਰਵਾ ਦੇ। ਕੀ ਗੱਲ? ਪਵਨ ਕੁਝ ਨਾ ਬੋਲੀ। ਦਲੇਰ ਨੇ ਉਸ ਨੂੰ ਹਿਲਾਉਂਦੇ ਹੋਏ ਕਿਹਾ, ਸਭ ਠੀਕ ਹੈ ਨਾ? ਕੋਈ ਹੋਰ ਪਸੰਦ ਤਾਂ ਨਹੀਂ ਤੈਨੂੰ? ਪਵਨ ਨੇ ਰੋਂਦੀ ਨੇ ਲਾਲ ਅੱਖਾਂ ਕੱਢ ਦਲੇਰ ਵੱਲ ਦੇਖਿਆ। ਦਲੇਰ ਨੇ ਕਿਹਾ, ਸ਼ੁਕਰ ਆ ਕੋਈ ਨਹੀਂ। ਫਿਰ ਕੀ ਤਕਲੀਫ ਹੈ ਮੈਂ ਰੋਂਦੀ ਨੂੰ? ਕਿਸੇ ਨੇ ਦੇਖ ਲਿਆ ਤਾਂ ਪਤਾ ਨਹੀਂ ਕੀ ਸਮਝ ਬੈਠਣਗੇ। ਰੋਂਦੀ ਆਵਾਜ਼ ਵਿੱਚ ਪਵਨ ਨੇ ਕਿਹਾ, ਤੂੰ ਸਿਰਫ ਮੇਰੇ ਬਾਰੇ ਕਿਉਂ ਸੋਚ ਰਹੀ ਆ? ਮੇਰਾ ਵਿਆਹ ਪਹਿਲਾਂ ਹੋ ਗਿਆ ਤਾਂ ਤੇਰਾ ਕੀ ਹੋਊ? ਹਾਏ ਓਏ ਮੇਰੇ ਰੱਬਾ, ਇਹ ਗੱਲ, ਮੇਰਾ ਕੀ ਹੋਣਾ, ਉਹੀ ਜੋ ਹੋਣਾ ਹੋ। ਹੋ ਸਕਦਾ ਮੈਂ ਲਕੀਰ ਦੀ ਫਕੀਰ ਨਾ ਬਣਨਾ ਹੋ। ਕੀ ਮਤਲਬ? ਮਤਲਬ ਜਵਾਨ ਜੀਵਨ ਸਾਥੀ ਜਵਾਕ, ਇਹਨਾਂ ਚ ਤੋਂ ਵੱਖਰਾ ਹੋਣਾ ਹੋ ਕੁਝ। ਮਤਲਬ ਮਤਲਬ ਦਲੇਰ ਨੇ ਜਵਾਨ ਹੁੰਦੇ ਜੀਵਨ ਸਾਥੀ ਲੱਭ ਜਵਾਕ ਨਹੀਂ ਜੰਮਣੇ। ਹੋਰ ਕੋਈ ਖਾਸ ਕੰਮ ਕਰਨਾ? ਪਵਨ ਦਾ ਹੁਣ ਹਾਸਾ ਨਿਕਲ ਗਿਆ। ਅੱਛਾ, ਫਿਰ ਤੂੰ ਕਿਹੜਾ ਤੀਰ ਮਾਰਨਾ ਜਿਹੜਾ ਅਰਜਨ ਨੇ ਮਾਰਿਆ ਸੀ ਤੇ ਦ੍ਰੌਪਦੀ ਜਿੱਤ ਲਈ ਸੀ? ਭੈਣ, ਹੋ ਸਕਦਾ ਕੋਈ ਤੀਰ ਮਾਰ ਮੈਂ ਵੀ ਕੋਈ ਖਾਸ ਚੀਜ਼ ਜਿੱਤ ਲਵਾਂ ਜੋ ਮੇਰਾ ਇੰਤਜ਼ਾਰ ਕਰ ਰਹੀ ਹੋਵੇ। ਪਰ ਦਲੇਰ, ਸੱਚ ਕਹਾਂ, ਮੈਂ ਇੰਨੀ ਖੁਦਗਰਜ਼ ਨਹੀਂ ਬਣਨਾ। ਤੂੰ ਕਿੱਥੇ ਬਣ ਰਹੀ ਹੈ ਖੁਦਗਰਜ਼? ਅਸੀਂ ਤਾਂ ਤੈਨੂੰ ਮਜਬੂਰ ਕਰ ਰਹੇ ਹਾਂ। ਕਹਿੰਦੀ ਦਲੇਰ ਖਿੜ ਕੇ ਹੱਸ ਪਈ। ਮਜਬੂਰ? ਹਾਂ ਮਜਬੂਰ। ਤੂੰ ਕਿੱਥੇ ਮੰਨ ਰਹੀ ਵਿਆਹ ਨੂੰ? ਵੈਸੇ ਜੇਕਰ ਤੈਨੂੰ ਮੁੰਡਾ ਪਸੰਦ ਨਾ ਆਵੇ ਤਾਂ ਮੈਨੂੰ ਦੱਸ ਦੇ, ਫਿਰ ਮੈਂ ਤੈਨੂੰ ਮਜਬੂਰ ਤੋਂ ਮਜ਼ਬੂਤ ਕਰ ਦਵਾਂਗੀ। ਮੈਨੂੰ ਤੇਰੀ ਕੋਈ ਗੱਲ ਸਮਝ ਨਹੀਂ ਆਉਂਦੀ। ਦਲੇਰ ਨੇ ਪਵਨ ਦੇ ਮੋਢੇ ਤੇ ਹੱਥ ਰੱਖਦੇ ਕਿਹਾ, ਜ਼ਿੰਦਗੀ ਦਾ ਫੈਸਲਾ ਲੈਣਾ ਤੂੰ ਸਭ ਸੋਚ ਸਮਝ ਕੇ ਲਈਂ। ਜੇਕਰ ਮੁੰਡਾ ਪਸੰਦ ਹੋਵੇ ਤਾਂ ਠੀਕ, ਜੇਕਰ ਨਾ ਹੋਵੇ ਤਾਂ ਦੱਸ ਦੇ। ਸਿਰਫ ਹਾਂ ਕਰਨ ਲਈ ਤੈਨੂੰ ਮੁੰਡਾ ਨਹੀਂ ਦਿਖਾ ਰਹੀ, ਤੂੰ ਨਾ ਵੀ ਕਰ ਸਕਦੀ ਆ।
ਪਵਨ ਨੇ ਹੈਰਾਨ ਹੁੰਦੇ ਕਿਹਾ, ਤੈਨੂੰ ਮਾਂ ਨੇ ਕਿਹਾ ਏ? ਦਲੇਰ ਨੇ ਮੁਸਕਰਾਉਂਦੇ ਹੋਏ ਕਿਹਾ, ਮੈਨੂੰ ਮਾਂ ਨੇ ਨਹੀਂ ਕਿਹਾ, ਪਰ ਤੈਨੂੰ ਤੇਰੀ ਵੱਡੀ ਭੈਣ ਕਹਿ ਰਹੀ ਆ। ਪਵਨ ਨੇ ਦਲੇਰ ਨੂੰ ਗਲਵੱਕੜੀ ਵਿੱਚ ਲੈ ਲਿਆ ਤੇ ਕਿੰਨੀ ਦੇਰ ਇੰਜ ਹੀ ਬੈਠੀ ਰਹੀ। ਅਗਲੀ ਸਵੇਰ ਤੋਂ ਹੀ ਸਭ ਤਿਆਰੀਆਂ ਸ਼ੁਰੂ ਹੋ ਗਈਆਂ। ਚਾਚੀ ਨਿੰਮੀ ਆਪਣੇ ਭਰਾ ਦੇ ਪਰਿਵਾਰ ਨਾਲ ਆ ਗਈ ਸੀ ਤੇ ਮੁੰਡੇ ਕੁੜੀ ਨੂੰ ਇੱਕ ਦੂਜੇ ਨਾਲ ਮਿਲਵਾ ਦਿੱਤਾ ਗਿਆ। ਪਵਨ ਦਾ ਦਿਲ ਘਬਰਾ ਰਿਹਾ ਸੀ ਤੇ ਕਿਤੇ ਨਾ ਕਿਤੇ ਉਸ ਨੂੰ ਦਲੇਰ ਦੀ ਫਿਕਰ ਵੀ ਹੋ ਰਹੀ ਸੀ, ਜਿਵੇਂ ਉਹ ਪੂਰੇ ਮਨ ਤੋਂ ਇਸ ਸਮੇਂ ਵਿੱਚ ਨਾ ਹੋਵੇ। ਇੱਕ ਦਲੇਰ ਨੂੰ ਵੀ ਮਾਮੀ ਨੇ ਕਹਿ ਦਿੱਤਾ ਕਿ ਉਹ ਅਜੇ ਪ੍ਰਾਹੁਣਿਆਂ ਦੇ ਸਾਹਮਣੇ ਨਾ ਆਵੇ। ਭਾਵੇਂ ਨਿੰਮੀ ਨੇ ਪਵਨ ਨੂੰ ਆਪਣੇ ਭਰਾ ਦੇ ਮੁੰਡੇ ਲਈ ਪਸੰਦ ਕੀਤਾ ਸੀ ਤੇ ਉਹਨੂੰ ਦਲੇਰ ਦੀ ਮਨਹੂਸੀਅਤ ਦੇ ਕਿੱਸੇ ਵੀ ਘੱਟ ਘੱਟ ਸੁਣਾਏ ਸੀ, ਪਰ ਕੀ ਪਤਾ ਹੁੰਦਾ ਮਾੜੀ ਘੜੀ ਦਾ ਕਿ ਦਲੇਰ ਦਾ ਰੂਪ ਉਹਨਾਂ ਨੂੰ ਡਸ ਲਵੇ ਤੇ ਕੋਈ ਅੱਗੇ ਨਾ ਚੱਲੇ। ਇਸ ਲਈ ਨਿੰਮੀ ਦੇ ਕਹੇ ਮੁਤਾਬਿਕ ਦਲੇਰ ਦੂਰ ਹੀ ਰਹੀ ਸੀ। ਰਜਤ ਤੇ ਪਵਨ ਨੂੰ ਪਹਿਲੀ ਨਜ਼ਰ ਵਿੱਚ ਹੀ ਪਸੰਦ ਕਰ ਲਿਆ ਸੀ, ਪਰ ਉਸ ਨੂੰ ਇੰਜ ਉਦਾਸ ਦੇਖ ਉਸ ਨੂੰ ਸ਼ੱਕ ਹੋ ਗਿਆ ਸੀ ਕਿ ਖੌਰੇ ਉਸ ਦੀ ਜ਼ਿੰਦਗੀ ਵਿੱਚ ਕੋਈ ਹੋਰ ਨਾ ਹੋਵੇ ਤੇ ਉਸ ਤੇ ਕੋਈ ਦਬਾਅ ਨਾ ਹੋਵੇ ਵਿਆਹ ਨੂੰ ਲੈ ਕੇ। ਪਵਨ ਤੇ ਰਜਤ ਨੂੰ ਕੁਝ ਦੇਰ ਇਕੱਲੇ ਗੱਲ ਕਰਨ ਲਈ ਭੇਜਿਆ ਗਿਆ। ਰਜਤ ਨੇ ਮੌਕਾ ਦੇਖ ਪਵਨ ਨਾਲ ਸਾਫ਼ ਗੱਲ ਕਰਨ ਦੀ ਸੋਚ ਲਈ। ਤੁਸੀਂ ਕੁਝ ਪਰੇਸ਼ਾਨ ਲੱਗ ਰਹੇ ਹੋ। ਪਵਨ ਨੇ ਉਸ ਵੱਲ ਦੇਖਦੇ ਨਜ਼ਰਾਂ ਨੀਵਾਂ ਲਈਆਂ। ਮਤਲਬ ਕੋਈ ਗੱਲ ਆ? ਪਵਨ ਕੁਝ ਨਾ ਬੋਲੀ। ਦੇਖੋ, ਜ਼ਿੰਦਗੀ ਦੇ ਫੈਸਲੇ ਬਹੁਤ ਅਹਿਮ ਹੁੰਦੇ ਨੇ ਤੇ ਕਿਸੇ ਨੂੰ ਹੱਕ ਆ ਆਪਣੇ ਮੁਤਾਬਿਕ ਫੈਸਲੇ ਲੈਣ ਦਾ। ਜਿੰਨਾ ਮੈਨੂੰ ਉਤਨਾ ਹੀ ਤੁਹਾਨੂੰ। ਪਵਨ ਨੇ ਹੈਰਾਨ ਹੁੰਦੇ ਦੇਖਿਆ। ਮਤਲਬ? ਮਤਲਬ ਡਰੋ ਨਾ, ਜੇਕਰ ਮੇਰੇ ਨਾਲ ਵਿਆਹ ਨਹੀਂ ਕਰਵਾਉਣਾ ਤਾਂ ਇਨਕਾਰ ਕਰ ਸਕਦੇ ਹੋ। ਪਵਨ ਹੈਰਾਨੀ ਭਰੀਆਂ ਨਜ਼ਰਾਂ ਨਾਲ ਉਸ ਵੱਲ ਦੇਖਦੀ ਰਹੀ। ਇਹ ਉਹ ਗੱਲ ਨਹੀਂ। ਰਜਤ ਨੇ ਜਦੋਂ ਇਹ ਸ਼ਬਦ ਸੁਣੇ ਤਾਂ ਉਸ ਦੀ ਜਾਨ ਵਿੱਚ ਜਾਨ ਆਈ ਤੇ ਨਾਲ ਹੀ ਚਿਹਰਾ ਖਿਲ ਗਿਆ। ਮਤਲਬ ਤੁਹਾਨੂੰ ਮੈਂ ਪਸੰਦ ਆ? ਪਵਨ ਨੇ ਸ਼ਰਮਾ ਕੇ ਨਜ਼ਰਾਂ ਝੁਕਾ ਲਈਆਂ। ਫਿਰ ਜੇ ਇਸ ਕਾਬਿਲ ਸਮਝੋ ਤਾਂ ਪਰੇਸ਼ਾਨੀ ਦੀ ਵਜ੍ਹਾ ਜਾਣ ਸਕਦਾ? ਪਵਨ ਨੇ ਵੀ ਸਾਰੀ ਗੱਲ ਦੱਸ ਦਿੱਤੀ। ਤੁਸੀਂ ਫਿਕਰ ਨਾ ਕਰੋ, ਆਪਾਂ ਮਿਲ ਕੇ ਤੁਹਾਡੀ ਭੈਣ ਲਈ ਕੋਈ ਵਧੀਆ ਰਿਸ਼ਤਾ ਲੱਭ ਲਵਾਂਗੇ। ਸੱਚ? ਮੇਰਾ ਪਹਿਲਾ ਵਾਅਦਾ ਆ ਤੁਹਾਡੇ ਨਾਲ ਨਿਭਾਉਣ ਲਈ ਪੂਰੀ ਕੋਸ਼ਿਸ਼ ਕਰਾਂਗਾ। ਬਾਹਰ ਜਾ ਕੇ ਦੋਨਾਂ ਨੇ ਹਾਂ ਵਿੱਚ ਆਪਣੀ ਸਹਿਮਤੀ ਦਿੱਤੀ ਤੇ ਰਜਤ ਦੇ ਮਾਪਿਆਂ ਨੇ ਨਾਲ ਹੀ ਚੁੰਨੀ ਚੜਾਵਾ ਕਰਨ ਦੀ ਪੇਸ਼ਕਸ਼ ਕਰ ਦਿੱਤੀ। ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀ, ਪਰ ਅੰਦਰ ਕਮਰੇ ਵਿੱਚ ਬੈਠੀ ਦਲੇਰ ਹੁਣ ਬਾਹਰ ਆ ਗਈ ਸੀ। ਉਸ ਨੂੰ ਦੇਖ ਸਾਰੇ ਹੈਰਾਨ ਹੋ ਗਏ। ਫਿੱਕੇ ਕੱਪੜੇ, ਖਿਲਰੇ ਵਾਲ, ਸੁਰਖ ਰੰਗ ਤੇ ਭਰਵਾਂ ਸਰੀਰ, ਸਭ ਦੀਆਂ ਨਜ਼ਰਾਂ ਟਿਕ ਗਈਆਂ ਸੀ। ਉਸ ਦੇ ਸਵਾਲ ਭਰੀਆਂ ਨਜ਼ਰਾਂ ਨਿੰਮੇ ਵੱਲ ਗਈਆਂ। ਦਲੇਰ, ਦੱਸਿਆ ਨਹੀਂ ਨਾ ਪਵਨ ਦੀ ਭੈਣ? ਉਹ ਇਹ ਹੈ ਦਲੇਰ, ਰਜਤ ਦੀ ਮਾਂ ਨੇ ਮੁਸਕਰਾਉਂਦੇ ਕਿਹਾ। ਤਾਂ ਦਲੇਰ ਨੇ ਵੀ ਹੌਲੀ ਜਿਹੀ ਸਿਰ ਹਿਲਾਉਂਦੇ ਸਾਰਿਆਂ ਨੂੰ ਨਮਸਤੇ ਬੁਲਾ ਦਿੱਤੀ। ਦਲੇਰ ਨੇ ਆਪਣੀ ਮਾਂ ਨੂੰ ਅੰਦਰ ਬੁਲਾਉਂਦੇ ਕਿਹਾ, ਮਾਂ, ਜਦੋਂ ਤੱਕ ਸਾਰੀ ਪੁੱਛ ਪੜਤਾਲ ਨਹੀਂ ਕਰ ਲੈਂਦੇ ਉਦੋਂ ਤੱਕ ਕੁਝ ਨਹੀਂ। ਜਿਵੇਂ ਇਹ ਆਏ ਤੁਸੀਂ ਵੀ ਦੇਖ ਲਓ ਇਹਨਾਂ ਦਾ ਘਰ-ਬਾਰ। ਪੁੱਤ ਨਿੰਮੀ ਸਾਰਿਆਂ ਨੂੰ ਜਾਣਦੀ, ਫਿਰੋਜ਼ ਨੇ ਹੌਲੀ ਆਵਾਜ਼ ਵਿੱਚ ਦਲੇਰ ਦਾ ਹੱਥ ਘੁੱਟਦੇ ਕਿਹਾ। ਨਿੰਮੀ ਵੀ ਆ ਗਈ। ਕੀ ਗੱਲ ਹੋ ਰਹੀ ਆ? ਦਲੇਰ ਨੇ ਉਸ ਨੂੰ ਮਾਂ ਦੇ ਰੋਕਦੇ ਰੋਕਦੇ ਸਭ ਕਹਿ ਦਿੱਤਾ। ਲੈ ਮੇਰੇ ਤੇ ਇਤਬਾਰ ਨਹੀਂ, ਉਹਨਾਂ ਨੂੰ ਕੋਈ ਘਾਟਾ ਨਹੀਂ, ਇੰਨੀ ਬੇਯਕੀਨੀ। ਬੇਯਕੀਨੀ ਨਹੀਂ ਚਾਚੀ, ਪਰ ਪਰ ਕੀ ਉਹ ਕਿਤੇ ਐਵੇਂ ਨੇ? ਰਜਤ ਦੀ ਮਾਂ ਆ ਗਈ ਤੇ ਉਸਨੇ ਦਲੇਰ ਦੀ ਗੱਲ ਨੂੰ ਸਹੀ ਕਿਹਾ।
ਸ਼ਗਨ ਦੇ ਕੇ ਉਹ ਆਪਣੇ ਘਰ ਚਲੇ ਗਏ ਤੇ ਅਗਲੇ ਦਿਨ ਹੁਣ ਦਲੇਰ ਦਾ ਪਰਿਵਾਰ ਰਜਤ ਦੇ ਘਰ ਜਾ ਰਿਹਾ ਸੀ। ਭਾਵੇਂ ਇਹ ਗੱਲ ਨਿੰਮੀ ਨੂੰ ਚੰਗੀ ਨਹੀਂ ਸੀ ਲੱਗੀ ਕਿ ਉਸ ਦਾ ਇਤਵਾਰ ਨਹੀਂ ਕੀਤਾ ਗਿਆ। ਸਾਰਾ ਕੁਝ ਸਹੀ ਨਿਕਲਿਆ ਸੀ ਤੇ ਹੁਣ ਥੋੜੇ ਬੰਦੇ ਮੰਗਵਾ ਕੇ ਵਿਆਹ ਦੀ ਤਿਆਰੀ ਸ਼ੁਰੂ ਕਰ ਦਿੱਤੀ ਗਈ। ਜਿਸ ਨੂੰ ਵੀ ਸ਼ਰੀਕੇ ਵਿੱਚ ਪਤਾ ਚੱਲ ਰਿਹਾ ਸੀ, ਉਹ ਕਈ ਗੱਲਾਂ ਬਣਾ ਰਿਹਾ ਸੀ, ਪਰ ਦਲੇਰ ਨੇ ਜਿਵੇਂ ਉਹ ਪਾਸਿਓਂ ਉਹ ਚੁੱਪ ਹੋ ਗਈ ਸੀ। ਰਜਤ ਦੇ ਘਰ ਪਹੁੰਚਦੇ ਉਹਨਾਂ ਦਾ ਨਿੱਘਾ ਸਵਾਗਤ ਦੇਖ ਫਿਰੋਜ਼ ਤੇ ਮੁਲਕ ਰਾਜ ਦੇ ਮਨ ਵਿੱਚ ਸ਼ਾਂਤੀ ਆ ਗਈ ਸੀ। ਸਾਰਾ ਕੁਝ ਠੀਕ ਸੀ, ਗੱਲਬਾਤ ਪੱਕੀ ਕਰ ਲਈ ਗਈ। ਥੋੜੇ ਘਰ ਦੇ ਜੀਆਂ ਨਾਲ ਵਿਆਹ ਕਰ ਲੈਣ ਦਾ ਮਤਾ ਪਾਸ ਹੋ ਗਿਆ ਸੀ। ਮਨ ਵਿੱਚ ਅਜੇ ਬਸ ਇੱਕ ਖਿਆਲ ਆ ਰਿਹਾ ਸੀ ਫਿਰੋਜ਼ ਦੇ ਕਿ ਇਹਨਾਂ ਦੀ ਕੋਈ ਮੰਗ ਨਾ ਹੋਵੇ ਜੇ ਉਹ ਪੂਰੀ ਨਾ ਕਰ ਸਕੇ। ਭਾਵੇਂ ਨਿੰਮੀ ਨੇ ਕਈ ਵਾਰ ਕਿਹਾ ਸੀ ਕਿ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਕੋਈ ਲਾਲਸਾ ਨਹੀਂ, ਪਰ ਫਿਰੋਜ਼ ਇਹ ਉਹਨਾਂ ਦੇ ਮੂੰਹੋਂ ਸੁਣਨਾ ਚਾਹੁੰਦੀ ਸੀ। ਉਸਨੇ ਆਪਣੇ ਭਰਾ ਭਰਜਾਈ ਨੂੰ ਆਪਣੇ ਮਨ ਦੀ ਗੱਲ ਦੱਸੀ। ਮੁਲਕ ਰਾਜ ਨੇ ਗੰਭੀਰ ਹੁੰਦੇ ਕਿਹਾ, ਗੱਲ ਤਾਂ ਠੀਕ ਆ, ਇੱਕ ਵਾਰ ਗੱਲ ਸਾਫ਼ ਕਰ ਲੈਣੀ ਚਾਹੀਦੀ ਆ। ਫਿਰ ਹੁਣ ਕੀ ਕਰੀਏ? ਕੋਈ ਨਾ, ਸਮਾਂ ਦੇ ਗੱਲ ਕਰਦੇ ਆ। ਰਜਤ ਨੇ ਆ ਕੇ ਕਿਹਾ, ਤੁਸੀਂ ਹੱਥ ਧੋ ਲਵੋ, ਰੋਟੀ ਲੱਗ ਗਈ ਆ। ਨਹੀਂ ਪੁੱਤਰ, ਧੀ ਦੇ ਘਰ ਦਾ ਤਾਂ ਪਾਣੀ ਵੀ ਕਹਿੰਦੇ ਨਹੀਂ ਪੀਣਾ ਚਾਹੀਦਾ। ਤੁਸੀਂ ਇੰਜ ਸੋਚੋ ਕਿ ਪੁੱਤ ਦੇ ਘਰ ਦਾ ਹੈ। ਕਹਿੰਦੇ ਰਜਤ ਹੱਥ ਜੋੜ ਖਲੋ ਗਿਆ। ਰਾਣੀ ਮੁਲਕ ਰਾਜ ਵੱਲ ਦੇਖਦੇ ਫਿਰੋਜ਼ ਦੀਆਂ ਅੱਖਾਂ ਨਮੀ ਤੇ ਚਮਕ ਨਾਲ ਭਰ ਗਈਆਂ। ਮੁਲਕ ਰਾਜ ਨੇ ਰਜਤ ਦੇ ਸਿਰ ਤੇ ਪਿਆਰ ਦਿੰਦੇ ਕਿਹਾ, ਸਾਰਾ ਕੁਝ ਤੁਹਾਡਾ ਹੀ ਆ ਪੁੱਤਰ, ਬਸ ਤੁਹਾਡੇ ਪਿਤਾ ਜੀ ਨਾਲ ਗੱਲ ਕਰ ਲਈਏ ਤੇ ਤਰੀਕ ਸਮਾਂ ਮਿੱਥ ਲਈਏ। ਰਜਤ ਦੇ ਮੰਮੀ ਪਾਪਾ ਅੱਗੇ ਤੇ ਹੱਥ ਜੋੜਦੇ ਮੁਲਕ ਰਾਜ ਨੇ ਕਿਹਾ, ਜੇਕਰ ਕੋਈ ਵਿਸ਼ੇਸ਼ ਮੰਗ ਹੋਵੇ। ਰਜਤ ਆਪਣੇ ਮਾਪਿਆਂ ਵੱਲ ਦੇਖ ਹੱਸ ਪਿਆ। ਇੱਕ ਹੈ ਤਾਂ। ਮੁਲਕ ਰਾਜ ਤੇ ਫਿਰੋਜ਼ ਨੇ ਇੱਕ ਦੂਜੇ ਵੱਲ ਤੱਕਿਆ। ਉਹ ਇਹ ਆ ਕਿ ਦਲੇਰ ਦੀਦੀ ਨੂੰ ਕਿਸੇ ਕੰਮ ਵਿੱਚ ਵੀ ਪਿੱਛੇ ਨਾ ਰੱਖਿਓ, ਭਾਵੇਂ ਕੋਈ ਕੁਝ ਕਹੇ। ਉਸ ਦੀ ਗੱਲ ਸੁਣ ਫਿਰੋਜ਼ ਦੇ ਹੰਝੂ ਚਿਹਰੇ ਤੇ ਆ ਗਏ ਤੇ ਉਸਨੇ ਭਰੇ ਗਲੇ ਨਾਲ ਰਜਤ ਨੂੰ ਕਿਹਾ, ਜਿਉਂਦੇ ਰਹੋ ਪੁੱਤ। ਰਜਤ ਦੇ ਮਾਪਿਆਂ ਨੇ ਵੀ ਹਾਂ ਵਿੱਚ ਹਾਂ ਰਲਾਈ। ਦੋ ਦਿਨ ਬਾਅਦ ਸਾਦੇ ਮੁਰਾਦੇ ਤਰੀਕੇ ਨਾਲ ਪਵਨ ਦਾ ਵਿਆਹ ਕਰ ਦਿੱਤਾ ਗਿਆ ਤੇ ਉਹ ਆਪਣੀ ਘਰਵਾਲੀ ਹੋ ਗਈ। ਭਾਵੇਂ ਰਜਤ ਦੇ ਪਰਿਵਾਰ ਵੱਲੋਂ ਲੱਖ ਨਾ ਕੀਤੀ ਗਈ, ਪਰ ਉਸ ਨੂੰ ਕੁਝ ਗਹਿਣੇ ਜ਼ਰੂਰ ਦੇ ਦਿੱਤੇ ਸੀ। ਸਾਰੇ ਵਿਆਹ ਵਿੱਚ ਫਿਰੋਜ਼ ਦਲੇਰ ਨੂੰ ਦੇਖਦੀ ਰਹੀ, ਜਿਸ ਦੇ ਚਿਹਰੇ ਤੇ ਕੋਈ ਸ਼ਿਕਨ ਨਹੀਂ ਸੀ। ਉਹ ਹਾਸੀ ਸਾਰੇ ਕੰਮ ਕਰ ਰਹੀ ਸੀ, ਪਰ ਆਲੇ ਦੁਆਲੇ ਹੁੰਦੀ ਕੁਸਰ ਫੁਸਰ ਜੋ ਹੋ ਰਹੀ ਸੀ, ਉਹ ਦਲੇਰ ਤੇ ਫਿਰੋਜ਼ ਦੋਵਾਂ ਦੇ ਕੰਨਾਂ ਵਿੱਚ ਪੈ ਰਹੀ ਸੀ। ਦਲੇਰ ਚੁੱਪਚਾਪ ਉਸ ਨੂੰ ਜ਼ਬਤ ਕਰ ਰਹੀ ਸੀ, ਜਿਵੇਂ ਹੁਣ ਉਹ ਗੱਲਾਂ ਹੋ ਰਹੀਆਂ ਸੀ ਜੋ ਉਸ ਦੇ ਜੀਵਨ ਦਾ ਹਿੱਸਾ ਹੀ ਸੀ। ਜਾਂਦੇ ਜਾਂਦੇ ਗੁਆਂਢ ਦੀ ਕਰਮੀ ਤਾਂ ਟੌਚ ਮਾਰ ਗਈ ਕਿ ਹੁਣ ਛੋਟੀ ਦਾ ਵਿਆਹ ਹੋ ਗਿਆ, ਦਲੇਰ ਦਾ ਤੇ ਅਸਲੋਂ ਕੰਮ ਖਰਾਬ ਹੋ ਜਾਣਾ, ਜਿਸ ਨੂੰ ਸੁਣ ਫਿਰੋਜ਼ ਦਾ ਦਿਲ ਕੰਬ ਗਿਆ ਸੀ। ਸੁੱਖੀ ਸੁਖਾਲੀ ਸਾਰੇ ਕੰਮ ਹੋ ਗਏ ਸੀ, ਪਰ ਉਹ ਸੁੱਖ ਫਿਰੋਜ਼ ਨੂੰ ਰਾਸ ਨਹੀਂ ਸੀ ਆ ਰਿਹਾ। ਉਸ ਦਾ ਦਿਲ ਤਾਂ ਦਲੇਰ ਦੀ ਫਿਕਰ ਵਿੱਚ ਡੁੱਬ ਰਿਹਾ ਸੀ।
ਡੋਲਾ ਤੋਰ ਪ੍ਰਾਹੁਣਿਆਂ ਨੇ ਵੀ ਵਾਪਸੀ ਕਰ ਲਈ ਸੀ। ਦਲੇਰ ਦਾ ਭਰਾ ਆਪਣੇ ਕਮਰੇ ਵਿੱਚ ਆ ਕੇ ਸੋ ਗਿਆ ਸੀ। ਫਿਰੋਜ਼ ਨੇ ਵੀ ਉਸ ਵੱਟੇ ਭਰ ਰਹੀ ਸੀ। ਦਲੇਰ ਸਾਰਾ ਕੁਝ ਸੰਭਾਲ ਆਪਣੇ ਕਮਰੇ ਵਿੱਚ ਚਲੀ ਗਈ। ਦਰਵਾਜ਼ਾ ਬੰਦ ਕਰ ਉਹ ਆਪਣੇ ਬਿਸਤਰ ਤੇ ਲੇਟ ਗਈ। ਸਾਰੀਆਂ ਗੱਲਾਂ ਉਸਦੇ ਕੰਨਾਂ ਵਿੱਚ ਗੂੰਜ ਰਹੀਆਂ ਸੀ, ਪਰ ਨੂੰ ਉਸ ਨੂੰ ਇਹ ਸਮਝ ਨਹੀਂ ਆ ਰਹੀ ਸੀ ਕਿ ਉਸ ਦਾ ਕੀ ਕਸੂਰ ਆ। ਕਈ ਸਵਾਲ ਤੇ ਮਾਂ ਦਾ ਫਿਕਰ ਉਸ ਨੂੰ ਘੇਰ ਰਿਹਾ ਸੀ। ਪਤਾ ਨਹੀਂ ਕਦੋਂ ਉਸਦੇ ਹੰਝੂ ਉਸ ਦੀਆਂ ਅੱਖਾਂ ਵਿੱਚੋਂ ਨਿਕਲਦੇ ਉਸਦੇ ਸਿਰਹਾਣੇ ਨੂੰ ਗਿੱਲਾ ਕਰ ਗਏ। ਫਿਰੋਜ਼ ਨੇ ਆ ਕੇ ਉਸ ਦਾ ਦਰਵਾਜ਼ਾ ਖੜਕਾਇਆ। ਦਲੇਰ, ਹਾਂਜੀ ਮਾਂ। ਸੋ ਗਈ ਪੁੱਤ? ਨਹੀਂ ਮਾਂ, ਜਾਗਦੀ ਆਂ। ਮੈਨੂੰ ਵੀ ਨੀਂਦ ਨਹੀਂ ਆਉਂਦੀ, ਤੇਰੇ ਕੋਲ ਆ ਗਈ ਆਂ। ਕਹਿੰਦੀ ਫਿਰੋਜ਼ ਅੰਦਰ ਆ ਕੇ ਉਸ ਨਾਲ ਹੀ ਲੇਟ ਗਈ। ਫਿਰੋਜ਼ ਨੇ ਦਲੇਰ ਦਾ ਹੱਥ ਆਪਣੇ ਹੱਥ ਵਿੱਚ ਲੈ ਲਿਆ। ਦੇਖ ਰਹੀ ਹਾਂ ਤੇਰੀ ਹੱਸਦੀ ਸੂਰਤ ਤੇ ਉਦਾਸ ਅੱਖਾਂ। ਧੀ, ਚੰਗਾ ਮਾੜਾ ਸਮਾਂ ਜ਼ਿੰਦਗੀ ਦੇ ਇਮਤਿਹਾਨ ਤੇ ਚੱਲਦੇ ਰਹਿੰਦੇ ਨੇ। ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰੂਪ ਵਿੱਚ ਸਾਰਿਆਂ ਨੂੰ ਉਹਨਾਂ ਚੋਂ ਗੁਜ਼ਰਨਾ ਪੈਂਦਾ, ਪਰ ਜੋ ਜਿੱਤ ਜਾਂਦਾ ਦੁਨੀਆ ਉਸ ਨੂੰ ਸਲਾਮ ਕਰਦੀ ਆ, ਉਸ ਅੱਗੇ ਝੁਕਦੀ ਆ। ਤੇ ਧੀ, ਤੂੰ ਤੇ ਬਹੁਤ ਬਹਾਦਰ ਆ। ਇਹ ਜੰਤ ਚੰਦਰੇ ਲੋਕ ਤੈਨੂੰ ਉਦਾਸ ਕਰਨ ਦੀ ਤਾਕਤ ਤਾਂ ਨਹੀਂ ਰੱਖਦੇ। ਮਾਂ, ਕਹਿੰਦੀ ਦਲੇਰ ਫਿਰੋਜ਼ ਨਾਲ ਚਿੰਬੜ ਗਈ ਤੇ ਆ ਮੁਹਾਰੇ ਹੀ ਜਿਵੇਂ ਉਸਦੇ ਹੰਝੂ ਤਿਰਪ ਤਿਰਪ ਵਹਿਣ ਲੱਗੇ। ਜ਼ਿੰਦਗੀ ਜਿਉਣ ਲਈ ਅੱਜ ਵਿੱਚ ਜਿਉਣਾ ਜ਼ਰੂਰੀ ਆ, ਪਰ ਅੱਜ ਵਿੱਚ ਜਿਉਣ ਲਈ ਬੀਤ ਗਏ ਕੱਲ ਤੋਂ ਕੋਈ ਵੀ ਕਦੇ ਵੀ ਇਕੱਲਾ ਨਹੀਂ ਨਿਜਾਤ ਪਾ ਸਕਦਾ। ਸਮਾਜ ਤੇ ਦੂਰ ਦੀ ਗੱਲ ਆ, ਆਪਣੇ ਆਪ ਵਿੱਚ ਵੀ, ਵਿਚਾਰਾਂ ਵਿੱਚ ਵੀ। ਕੋਈ ਖਿਆਲ ਇੱਕ ਪਲ 'ਚ ਅਸੀਂ ਹੰਢਾ ਲਿਆ ਹੁੰਦਾ, ਪਰ ਉਹ ਗੁਜ਼ਰਦਾ ਨਹੀਂ, ਦੀਵਾਰ ਤੇ ਠੋਕ ਦਿੰਦੇ ਕਿੱਲ ਵਾਂਗ ਸੋਚ ਤੇ ਠੁੱਕ ਜਾਂਦਾ ਹੈ ਤੇ ਸਦਾ ਉਸਦੇ ਅਸੀਂ ਅਫਸੋਸ ਤੇ ਦਰਦ ਨੂੰ ਟੰਗ ਛੱਡਦੇ ਹਾਂ ਤੇ ਉਸ ਤੋਂ ਮੁਕਤ ਹੀ ਨਹੀਂ ਹੋ ਪਾਉਂਦੇ। ਫਿਰੋਜ਼ ਨੇ ਦਲੇਰ ਨੂੰ ਸੰਭਾਲਦੇ ਕਿਹਾ, ਹਨੇਰਾ ਕੋਈ ਵੀ ਹੋਵੇ ਗੁਜ਼ਰ ਜਾਂਦਾ। ਮਾਂ, ਕੋਈ ਹਨੇਰਾ ਨਹੀਂ ਮੇਰੇ ਕੋਲ ਤਾਂ, ਸੂਰਜ ਨਾ ਸਹੀ ਪਰ ਬਹੁਤ ਸਾਰੇ ਜੁਗਨੂਆਂ ਦਾ ਵਸੇਰਾ। ਤੇ ਇੱਕ ਹੰਝੂ ਗੱਲ੍ਹ ਤੋਂ ਹੁੰਦਾ ਹੋਇਆ ਉਸਦੇ ਬੁੱਲ੍ਹ ਤੇ ਆ ਖਲੋਤਾ। ਉਸਦੀ ਗੱਲ ਸੁਣ ਫਿਰੋਜ਼ ਦੀਆਂ ਅੱਖਾਂ ਵਿੱਚ ਚਮਕ ਆ ਗਈ ਤੇ ਉਸਨੇ ਦਲੇਰ ਦਾ ਮੱਥਾ ਸਵਾਰਦੇ ਕਿਹਾ, ਬੜੇ ਦਿਨਾਂ ਤੋਂ ਤੂੰ ਕਿਤੇ ਗੁਆਚ ਗਈ ਲੱਗਦੀ ਸੀ, ਹੁਣ ਲੱਗਦਾ ਲੱਭ ਜਾਏਂਗੀ। ਹਾਂ ਮਾਂ, ਮੈਨੂੰ ਵੀ ਇੰਝ ਹੀ ਲੱਗ ਰਿਹਾ ਸੀ। ਦੇਖ ਹੁਣ ਕਿਵੇਂ ਚੰਗਾ ਲੱਗਣ ਲੱਗ ਗਿਆ। ਹਾਂ ਧੀ, ਦੇਖ ਰਹੀ ਹਾਂ। ਦਲੇਰ ਹੁਣ ਉੱਠ ਬੈਠ ਗਈ। ਮਾਂ, ਖੁਸ਼ੀਆਂ ਲੱਭਣ ਲਈ ਔਖੇ ਸਮੇਂ ਤੋਂ ਨਿਕਲਣਾ ਪੈਂਦਾ। ਉਹ ਕੋਈ ਗੱਲ ਨਹੀਂ, ਪਰ ਇਹ ਜੋ ਮੇਰੇ ਤੋਂ ਦੁਖੀ ਹੋ ਗਈ, ਇਹ ਦਿਲ ਨੂੰ ਬਰਦਾਸ਼ਤ ਨਹੀਂ ਹੋਇਆ। ਆਪਾਂ ਕਿਵੇਂ ਲੋਕਾਂ ਦੇ ਹੱਥ ਆਪਣੇ ਸੁੱਖ ਦੁੱਖ ਦੇ ਸਰਮਾਏ ਦੇ ਦਿੰਦੇ ਆ। ਉਹ ਗੱਲਾਂ ਕਰਦੇ ਨੇ, ਅਸੀਂ ਦੁਖੀ ਹੋ ਜਾਂਦੇ ਆ। ਉਹ ਗੱਲਾਂ ਕਰਦੇ ਨੇ, ਅਸੀਂ ਖੁਸ਼ ਵੀ ਹੋ ਜਾਂਦੇ ਆ। ਕੋਈ ਸਾਡਾ ਖੁਦਾਇਆ ਕਿਵੇਂ ਹੋ ਜਾਂਦਾ? ਫਿਰੋਜ਼ ਦੀਆਂ ਅੱਖਾਂ ਵਿੱਚ ਹੰਝੂ ਆ ਕੇ, ਧੀ, ਤੂੰ ਜੋ ਵੀ ਕਹਿੰਦੀ ਆ ਸੱਚ ਤੇ ਠੀਕ ਆ, ਪਰ ਮੈਨੂੰ ਤਾਂ ਕਦੇ ਪਤਾ ਹੀ ਨਹੀਂ ਚੱਲਿਆ ਮੇਰੀ ਆਪਣੀ ਖੁਸ਼ੀ ਕੀ ਆ। ਖੌਰੇ ਕਦੋਂ ਆਪਣੇ ਲਈ ਕੁਝ ਚੁਣਿਆ ਹੋਵੇ। ਮੇਰੇ ਤਾਂ ਰਿਸ਼ਤੇ ਚੁਫੇਰੇ ਰਹਿੰਦੇ ਲੋਕ, ਕਿਸ ਨੂੰ ਮੈਂ ਮਿਲ ਸਕਦੀ ਹਾਂ, ਕਿਸ ਕੋਲ ਮੈਨੂੰ ਬੈਠਣਾ ਚਾਹੀਦਾ, ਕਿਸ ਨਾਲ ਮੈਨੂੰ ਗੱਲ ਕਰਨੀ ਚਾਹੀਦੀ। ਮੇਰੀਆਂ ਸਹੇਲੀਆਂ ਤੇ ਸਾਰਾ ਕੁਝ ਹੀ ਕਦੇ ਚੁਣ ਹੀ ਨਾ ਸਕੀ, ਬਸ ਨਿਭਾਈ ਗਈ, ਨਿਭਾਈ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਭਾਗ ਸੁਣਨ ਦੇ ਲਈ। ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿਵੇਂ ਲੱਗਿਆ। ਮਿਲਦੇ ਹਾਂ ਜੀ ਕੱਲ ਅਗਲੇ ਭਾਗ ਵਿੱਚ। ਸਤਿ ਸ਼੍ਰੀ ਅਕਾਲ ਜੀ।